ਅਜੀ ਸਸ਼ਕਲ ਤੁਸੀਂ ਮੇ ਤੁਹਾਡਾ ਆਪਣਾ ਮੈਚ ਸੰਧੂ ਤੇ ਆਈ ਹੋਪ ਤੁਸੀਂ ਸਾਜਾ ਮੈਂ ਠੀਕ ਹੋਵੋਗੇ ਖੁਸ਼ ਹੋਵੋਗੇ ਆਬਾਦ ਹੋਵੋਗੇ ਤੇ ਮੈਨੂੰ ਬਹੁਤ ਜਾਣਿਆ ਦੇ ਇੰਸਟਾਗ੍ਰam ਤੇ ਮੈਸੇਜਸ ਆ ਰਹੇ ਤੇ ਸਵੇਰ ਦੇ ਮੈਨੂੰ ਬਹੁਤ ਮੀਡੀਆ ਚੈਨਲਸ ਵੱਲੋਂ ਵੀ ਕਾਲਸ ਆਇਨੇ ਕਿ ਜੋ ਪ੍ਰਾਈਡ ਰੇਡ ਕੈਨਸਲ ਹੋਈ ਹੈ ਤੁਹਾਨੂੰ ਡਾਊਨ ਨੂੰ ਲੈ ਕੇ ਕੀ ਰਿਵਿਊ ਹੈ ਮੇਰੇ ਅਕੋਰਡਿੰਗਲੀ ਇਟਸ ਅ ਵੈਰੀ ਨਾਰਮਲ ਥਿੰਗ ਅਗਰ ਕੋਈ ਗੱਲ ਨਹੀਂ ਐ ਇੱਡੀ ਕੋਈ ਵੱਡੀ ਗੱਲ ਨਹੀਂ ਐ ਜੇ ਕੈਨਸਲ ਹੋ ਗਈ ਆ ਤੇ ਇੱਡੀ ਕੋਈ ਗੱਲ ਨਹੀਂ ਐ ਸਾਡਾ ਅੰਮ੍ਰਿਤ ਸਰ ਜੇਰਾ ਵੇ ਗੁਰੂਆਂ ਪੀਰਾਂ ਦੀ ਧਰਤੀ ਆ ਸਾਨੂੰ ਆਪਣੇ ਕਲਚਰ ਦੀ ਤੇ ਆਪਣੀ ਸੋਸਾਇਟੀ ਨੂੰ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਵਾ ਅਗਰ ਸੋਸਾਇਟੀ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੈਪਟ ਨਹੀਂ ਕਰਨਾ ਚਾਹੁੰਦੀ ਇਹਨਾਂ ਚੀਜ਼ਾਂ ਨੂੰ ਨਹੀਂ ਰੈਡੀ ਇਹਨਾਂ ਚੀਜ਼ਾਂ ਲਈ ਤੇ ਸਾਨੂੰ ਨਹੀਂ ਕਰਨੀ ਚਾਹੀਦੀ ਸਾਡੇ ਗੁਰੂਆਂ ਨੇ ਸਾਡੇ ਸ਼ਹੀਦਾਂ ਨੇ ਸਾਡੇ ਲਈ ਇਨੀਆਂ ਕੁਰਬਾਨੀਆਂ ਦਿੱਤੀਆਂ ਸਾਨੂੰ ਆਜ਼ ਤੇ ਅਸੀਂ ਇੱਕ ਜੇ ਸੁਸਾਇਟੀ ਸਾਡਾ ਕਲਚਰ ਇਸ ਚੀਜ਼ ਨੂੰ ਨਹੀਂ ਅਕਸੈਪਟ ਕਰਨਾ ਚਾਹੁੰਦਾ ਤੇ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ ਸਾਨੂੰ ਇਹੋ ਜਿਹੀ ਪ੍ਰੇਡ ਪ੍ਰਾਈਡ ਨਹੀਂ ਕਰਨੀ ਚਾਹੀਦੀ ਫਿਰ ਹੈਨਾ ਅਗਰ ਸੁਸਾਇਟੀ ਨਹੀਂ ਇਸ ਚੀਜ਼ ਨੂੰ ਲੈ ਕੇ ਖੁਸ਼ ਹੈਗੀ ਸੁਸਾਇਟੀ ਹੀ ਨਹੀਂ ਅਕਸੈਪਟ ਕਰਨਾ ਚਾਹੁੰਦੀ ਤਾਂ ਇੱਦੀ ਕੋਈ ਇਹਦੇ ਵਿੱਚ ਗਿਲਾ ਸ਼ਿਕਵਾ ਕਰਨ ਵਾਲੀ ਕੋਈ ਗੱਲ ਨਹੀਂ ਆ ਬਿਲਕੁਲ ਬਹੁਤ ਵਧੀਆ ਡਿਸੀਜਨ ਦਿੱਤਾ ਗਿਆ ਕਿ ਅਸੀਂ ਰਿਸਰਚਰ ਕੇ ਪ੍ਰਾਈਡ ਨਹੀਂ ਹੋ ਰਹੀ ਤਾਂ ਇਹਦੇ ਵਿੱਚ ਕੋਈ ਗਿਲਾ ਸ਼ਿਕਵਾ ਮੈਨੂੰ ਤੇ ਮੇਰੇ ਵੱਲੋਂ ਤੇ ਕੋਈ ਵੀ ਨਹੀਂ ਆ ਮੈਂ ਸਭਨਾਂ ਨੂੰ ਆਈ ਅਪੀਲ ਕਰੂੰਗਾ ਕਿ ਆਪਣੀ ਜ਼ਿੰਦਗੀ ਜਿਓ ਆਪਣੀ ਲਾਈਫ ਇੰਜੋਏ ਕਰੋ ਅਵਿਕਾਰ ਕਰੋ ਜਿਵੇਂ ਮਰਜੀ ਤੁਸੀਂ ਕਰਨਾ ਚਾਹੁੰਦੇ ਹੋ ਤੁਸੀਂ ਕਰੋ ਆਪਣੀ ਲਾਈਫ ਇੰਜੋਏ ਕਰੋ ਅਗਰ ਸੋਸਾਇਟੀ ਜਿਹੜੀ ਚੀਜ਼ ਨੂੰ ਨਹੀਂ ਐਸੈਪਟ ਕਰਨਾ ਚਾਹੁੰਦੀ ਸਾਨੂੰ ਸੋਸਾਇਟੀ ਨੂੰ ਨਈਂ ਟ੍ਰਿਗਰ ਕਰਨਾ ਚਾਹੀਦਾ ਬਾਰ ਬਾਰ ਉਹਨਾਂ ਚੀਜ਼ਾਂ ਨੂੰ ਲੈ ਕੇ ਥੈਂਕ ਯੂ ਸੋ ਮੱਚ